ਬਿਲਕੁਲ ਆਪਾਂ।
ਇੱਕ ਮਿੰਟ ਜੀ, ਬਸ ਇੱਕ ਮਿੰਟ ਖੜ ਜਿਓ। ਗਗਨ ਧੂਰੀ ਦਾ ਗੋਬਿੰਦ ਧੂਰੀ।
ਪਹਿਲੀ ਰੇਡ ਭੂਰੀ ਫਤਿਹਗੜ੍ਹ ਛੰਨਾ ਵਾਲਾ ਮੇਰੇ ਵੀਰੋ, ਪਹਿਲਾਂ ਟੱਚ ਕਰਕੇ ਨੰਬਰ ਲੈ ਕੇ ਵਾਪਸ ਚਲਾ ਗਿਆ।
ਉਧਰ ਗਗਨ ਧੂਰੀ, ਗੋਬਿੰਦ ਧੂਰੀ, ਗੁਰੀ ਰਾਏ ਸਿੰਘ ਵਾਲਾ ਤੇ ਲਵੀ ਧੂਰੀ ਕਹਿੰਦੇ ਅਗਲੇ ਸਾਲ ਸਾਡੇ ਵੱਲੋਂ ਇੱਕ ਬੁਲਟ ਮੋਟਰਸਾਈਕਲ ਹੋਵੇਗਾ। ਰੇਡ ਪੈਂਦੀ ਤੇ ਬੋਲ ਲਹਿਰੇ ਵਾਲੇ ਦੇ।
ਆ ਕਬੱਡੀ ਪੈਂਦੀ, ਕਬੱਡੀ ਪੈਂਦੀ, ਕਬੱਡੀ ਪੈਂਦੀ, ਇਹ ਖੇਡ ਕਬੱਡੀ ਹੈ ਮੇਰੇ ਵੀਰੋ। ਕਾਲੇ ਕੇ ਦੀ ਖੇਡ ਗਰਾਊਂਡ ਦੇ ਵਿੱਚ ਖੜਕਾ ਦੜਕਾ ਪੂਰਾ। ਓਏ ਕੰਮ ਤੇਰਾ, ਕੰਮ ਤੇਰਾ ਕੀ ਮੱਖਣਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਆ ਕਹਿੰਦੇ ਮਾਲਵੇ ਦਾ ਜਟਵੈਣ ਹੈ। ਉਹ ਸਲੀਮ ਉਹਨਾਂ ਨੇ ਰੁਪਈਏ ਬੋਲੇ ਆ, ਉਹਨਾਂ ਨੂੰ ਪੁੱਛਦੇ ਕਰੀ ਚੱਲੀ ਜਿੰਨੇ ਭੂਰੀ ਦੀਆਂ ਕੌਡੀਆਂ। ਦਰਸ਼ਨ ਵਪਾਰੀ ਬਣਿਓ ਮਾਇਆ ਅਮਰੀਕ ਰੇਡ ਭੂਰੀ ਦੀ।
ਆਓ ਕਬੱਡੀ ਕਹਿੰਦੇ ਇਸ ਵੇਲੇ ਭੂਰੀ ਦੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਅੱਜ ਦੇ ਦਿਨ ਦਾ ਕਹਿੰਦੇ ਲਾਸਟ ਹੈ, ਅੰਤਮ ਹੈ, ਸਿਰੇ ਵਾਲਾ ਅਖੀਰਲਾ ਮੈਚ। ਆਓ ਕਾਲੇ ਕਹਿੰਦੇ ਧਰਤੀ ਮੇਰੇ ਮਿੱਤਰੋ, ਨੰਬਰ ਕਹਿੰਦੇ ਇਸ ਵੇਲੇ ਆਓ ਭੂਰੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਾਲੇ ਰੂੜੇ ਕੇ ਵਾਲੇ ਦਾ ਕਹਿ ਗੱਡਮਾ ਧੰਨਵਾਦ ਹੈ। ਲੈ ਵੀ ਕਾਲਿਆ ਜਿਉਂਦਾ ਵਸਦਾ ਰਹਿ ਨੌਜਵਾਨਾਂ, ਇਹ ਦਿਲੋਂ ਦੁਆਵਾਂ ਨੇ, ਚੀਨੇ ਹੋਣੀ ਵੀਰ ਨੇ ਧੱਕਣ ਦੁਆਵਾਂ ਸਾਡੀਆਂ ਸਭ ਲਈ। ਰਮਨ ਹੋਣੀ ਯਾਦਾਂ ਮਾਣ ਸਾਡੀ ਜ਼ਿੰਦਗੀ ਦਾ, ਯਾਦਾਂ ਮਾਣ ਸਾਡੀ ਜ਼ਿੰਦਗੀ ਦਾ। ਤੇਜਾ ਗਰੇਵਾਲ ਜੀ ਅਗਲੇ ਸਾਲ ਇਕਵੰਜਾ ਹਜ਼ਾਰ ਦੇ ਯੋਗਦਾਨ ਹੋਣਗੇ। ਆਓ ਤੇਜਾ ਗਰੇਵਾਲ ਦੇ ਅਗਲੇ ਸਾਲ ਇਕਵੰਜਾ ਹਜ਼ਾਰ ਦੇ ਯੋਗਦਾਨ ਹੋਣਗੇ। ਇੱਕ ਪਾਸੇ ਸ਼ਿਕਾਰ ਵਾਸੀਆਂ, ਆਓ ਹੈਪੀ ਮਹਿਣੇ ਵਾਲਾ ਕਹਿੰਦੇ ਆਇਆ ਹੋਇਆ, ਹੈਪੀ ਕੋਟਲਾ ਵੀ ਆਇਆ ਹੋਇਆ, ਪਰ ਮਹਿਣੇ ਵਾਲਾ ਆਓ ਕੋਟਲੇ ਵਾਲਾ ਦਿਲੋਂ ਦੁਆਵਾਂ ਸਭ ਲਈ ਹੈ। ਅੱਜ ਧਰਤੀ ਕਹਿੰਦੇ ਕਾਲੇ ਕੇ ਪਿੰਡ ਦੇ ਸੰਧੂ ਬਾਉਂਸਰ ਗਰੁੱਪ ਦਾ ਧੰਨਵਾਦ ਹੈ, ਵੱਡੇ ਵੱਡੇ ਬੰਦੇ ਨੇ। ਆਓ ਦਿਲੋਂ ਦੁਆਵਾਂ। ਅਗਲੀ ਰੇਡ ਢਿੱਲੇ ਦੀ,
ਢਿੱਲੇ ਦੀ ਰੇਡ ਪੈਂਦੀ ਹੈ ਉਧਰ ਜੱਸੀ ਬੈਲਜੀਅਮ, ਜੱਸੀ ਸ਼ੇਰਗਿੱਲ ਸਾਡਾ ਵੀਰ ਫਰਵਾਹੀ ਵਾਲਾ ਅੱਜ ਦੇ ਮੇਲੇ ਦੇ ਲਈ ਵੱਡਾ ਯੋਗਦਾਨ ਪਾਇਆ ਹੈ। ਬਹੁਤ ਬਹੁਤ ਸਤਿਕਾਰ ਆ ਸਾਡੇ ਵੀਰ ਦਾ। ਢੀਲਾ ਜਾਂਡਰੀ ਵਾਲਾ ਮੁੜਕੋ ਮੁੜਕੀ ਹੋਇਆ ਫਿਰਦਾ ਚੋਬਰ। ਇੱਕ ਪਾਸੇ ਵੇਖਦੇ ਆ ਕੀਪਾ ਤਿਆਰ ਹੈ, ਚੱਕੀ ਤਿਆਰ ਆ, ਪਰ ਨੰਬਰ ਕਹਿੰਦਾ ਰੇਡਰ ਦੇ ਲਈ ਜੁੜ ਚੁੱਕਿਆ। ਬਿੱਲਾ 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 ਅਮਰੀਕ।
ਆਓ ਸਾਹਮਣੇ ਬਿੱਲਾ ਮੇਰੇ ਮਿੱਤਰੋ, ਜੋਤ ਕੈਨੇਡਾ, ਕੀਪ ਕੈਨੇਡਾ ਭੋਤਨਾ, ਗੁਰਦੀਪ ਭੋਤਨਾ ਤੇ ਸ਼ੇਬੂ ਭੋਤਨਾ, ਇੰਦਰ ਨਾ ਲੱਖਾ, ਹਰਦੀਪ ਭਾਈ ਰੂਪਾ, ਧੰਨਵਾਦ ਹੈ ਵੀਰਾਂ ਦਾ। ਆਓ ਸਾਹਮਣੇ ਕਹਿੰਦੇ ਅਰਸ਼ ਮੇਰੇ ਮਿੱਤਰੋ, ਆਓ ਟਰਾਈ ਕਰਦਾ ਡੱਕ ਲੈਣ ਦੀ, ਆਓ ਜ਼ੋਰ ਤੇ ਲੱਗੇਗਾ, ਉਹ ਬੱਲੇ ਬੱਲੇ ਹੋਣ ਲੱਗੀ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਓਏ ਭੂਰੀ ਆ ਗਿਆ, ਇੱਥੋਂ ਕਲੀਅਰ ਕਰ ਲੋ ਜਿਹੜੀ ਕੰਧ ਕੱਢੀ ਬੈਠੇ ਆ ਸੈਂਟਰ ਲਾਈਨ ਤੇ, ਇਹ ਕਲੀਅਰ ਕਰ ਲੋ। ਭੂਰੀ ਕਹਿੰਦੇ ਗੁਰਦੀਪ ਸਿੰਘ ਐਨ ਚਰਚੇ ਵੱਡੇ ਮੇਜਰ ਬਰਾੜ ਹੁਣਾਂ ਦਾ ਚਹੇਤਾ ਖੇਡ ਮੈਦਾਨ ਚ ਕਬੱਡੀ ਕਬੱਡੀ ਪਾ ਕਰ ਰਿਹਾ ਹੈ। ਫੋਰ ਬਾਈ ਫੋਰ ਥਾਰ ਸਨਮਾਨ ਦੇ ਵਿੱਚ ਮਿਲੀ ਹੈ। ਲੈ ਵੀ ਸਲੀਨ ਪਾਲੀ ਤੇ ਦਰਸ਼ਨ ਬੰਨਿਓ ਮਾਇਆ ਜਿਹੜੀ ਉਹ ਪੁੱਜਦੀ ਕਰਦਿਆਂ ਕਰ ਕਰਾਂ। ਦਰਸ਼ਨ ਤੇ ਪਾਲੀ ਵਪਾਰੀ ਬੰਨਿਓ ਮਾਇਆ ਭੂਰੀ ਤੱਕ ਕਰ ਦੋ ਪੁੱਜਦੀ। ਰੇਡ ਪੈ ਗਈ।
ਔਰ ਰੇਡ ਪੈ ਗਈ, ਉਹ ਦੀਪ ਹੈ ਕਹਿੰਦੇ ਸ਼ਿਕਾਰ ਮਾਛੀਆਂ ਵਾਲਾ। ਆਓ ਧਰਤ ਕਹਿੰਦੇ ਮਾਝੇ ਇਲਾਕੇ ਦੀ ਹੈ ਮੇਰੇ ਮਿੱਤਰੋ। ਇਹ ਮਾਝੇ ਦੇ ਵਿੱਚੋਂ ਚੱਲ ਕੇ ਆਇਆ ਕਿ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਭੱਜ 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 ਭੱਜ।
ਆਓ ਸਾਹਮਣੇ ਕਹਿੰਦੇ ਰੇਡ ਫਿਰ ਪਾਉਣ ਦੇ ਲਈ ਭੂਰੀ।
ਉਹ ਭੂਰੀ ਦੀਆਂ ਤਿੰਨ ਕਬੱਡੀਆਂ ਪੇ ਚੀਨਾ ਵੱਡਾ ਬਾਈ ਐਲਾਨ ਕਰਦਾ ਨਾਲ।
ਜਾਦਾ ਤੇ ਰਮਨ
ਚੀ ਚੀਨਾ ਬਾਈ ਕਹਿੰਦਾ ਭੂਰੀ ਦੀਆਂ ਤਿੰਨਾਂ ਪੇ ਗਿਆਰਾਂ ਹਜ਼ਾਰ।
ਤਿੰਨ ਰੇਡਾਂ ਚੀਨਾ ਕਹਿੰਦਾ ਵੀ ਸਾਡੇ ਵਾਲੇ ਭੂਰੀ ਦੀਆਂ ਗਿਆਰਾਂ ਹਜ਼ਾਰ ਦੀਆਂ ਕਰਦੇ। ਇਹ ਸਾਡੇ ਪਿੰਡਾਂ ਦਾ ਸਾਡਾ ਮਾਣ ਹੈ, ਸਾਡਾ ਭਰਾ। ਉਹ ਕਹਿੰਦੇ ਕਾਲੀ ਲੋਪੋ ਕੇ ਪਿੰਡ ਵਾਲਾ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ, ਮਾਲਵੇ ਦਾ ਜਟਵੈੜ। ਇੱਕ ਪਾਸੇ ਕਹਿੰਦੇ ਕਬੱਡੀ ਦੇ ਮੈਦਾਨਾਂ 'ਚ ਛਾਇਆ ਹੋਇਆ ਕੁਲਵੀਰ ਜਟਾਣਿਆਂ ਵਾਲਾ। ਬੱਲੇ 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 ਬੱਲੇ।
ਓ ਬਾਈ ਤਾੜੀ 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 ਤਾੜੀ, ਓ ਤਾੜੀ ਪਾ ਬਣਦੀ ਆ।
ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ। ਡੀਲਾ ਆ ਗਿਆ ਅਮਰੀਕੇ।
ਆਓ ਢਿੱਲੇ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਵੀ ਭੀਮਾ ਮੱਸੇ ਕੇ ਵੀਰ ਨੇ ਗੁਰਲਾਲ ਕੈਨੇਡਾ। ਅਗਲੇ ਸਾਲ ਕਹਿੰਦੇ ਇਕਵੰਜਾ ਹਜ਼ਾਰ ਦੇ ਯੋਗਦਾਨ ਹੋਣਗੇ, ਅਗਲੇ ਸਾਲ ਇਕਵੰਜਾ ਹਜ਼ਾਰ ਦੇ ਯੋਗਦਾਨ ਹੋਣਗੇ। ਚੀਨੇ ਵੀਰ ਨੇ ਆਪ ਆਖਿਆ ਵੀ ਪਿੰਡ ਵਾਲਿਓ ਖੜ ਜਿਓ, ਨਾਲ ਖੜਾਂਗੇ ਤੁਹਾਡੇ ਲਈ। ਆਓ ਦੁਨੀਆ 'ਚ ਕਾਲੇ ਕੇ ਕਾਲੇ ਕੇ ਹੋਵੇਗੇ। ਅੱਜ ਕਹਿੰਦੇ ਬਹੁਤ ਸਰਚਾਂ ਵੱਜੀਆਂ ਲੋਕਾਂ ਨੇ ਕਾਲੇ ਕੇ ਪਿੰਡ ਲੱਖੀ।
ਓਏ ਬਹੁਤ ਸਰਚਾਂ ਵੱਜੀਆਂ। ਆਹ ਕਬੱਡੀ ਤੋਂ ਬਾਅਦ ਇੱਕ ਵੱਡਾ ਐਲਾਨ ਕਾਲੇ ਰੂੜੇ ਕੇ ਦੇ ਲਈ ਜਿਹੜਾ ਕੀਤਾ ਜਾਣਾ ਹੈ। ਯਾਦਾ ਫੌਜੀ ਸਾਡਾ ਤੇ ਨਾਲ ਜੱਸੀ ਬੈਲਜੀਅਮ ਤੇ ਸਰਬਾ ਬੈਲਜੀਅਮ। ਉਹ ਕਹਿੰਦੇ ਵੀ ਆਹ ਕਬੱਡੀ ਤੋਂ ਬਾਅਦ ਕਰਨਾ ਐਲਾਨ ਇੱਕ ਕਾਲੇ ਕੇ ਦੇ ਲਈ। ਆਹ ਚਰਚੇ ਕਹਿੰਦੇ ਵੱਡੇ ਆ।
ਆ ਚਰਚੇ ਵੱਡੇ ਐ।
ਲੈ ਵੀ ਅਮਰੀਕ ਇੱਕ ਮਿੰਟ ਨਹੀਂ ਆ ਵੀ ਕਾਲਿਆ, ਇਹਨਾਂ ਪਿੰਡਾਂ ਦਾ ਤੂੰ ਮਾਣ ਹੈ। ਜੱਸੀ ਬੈਲਜੀਅਮ, ਜੱਸੀ ਸ਼ੇਰਗਿੱਲ ਬੈਲਜੀਅਮ, ਸਰਬਾ ਬੈਲਜੀਅਮ, ਰੁਪਿੰਦਰ ਜਲਾਲ, ਯਾਦਾ ਫੌਜੀ ਛੰਨਾ ਇਹ ਐਲਾਨ ਕਰਾਉਂਦੇ ਵੀਹ ਸੌ ਛੱਬੀ ਦੇ ਵਿੱਚ ਜਿਹੜੀ ਗੱਡੀ ਕਾਲਾ ਕਵੇਗਾ ਉਹੀਓ ਗੱਡੀ ਨਾਲ ਸਨਮਾਨ ਹੋਣਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਲੈ ਵੀ ਸਾਡੇ ਵਾਲਿਆਂ ਮੁਬਾਰਕਾਂ ਮੁਬਾਰਕਾਂ।
ਉਹ ਤਾੜੀ ਵੀ ਤਾੜਾ ਚਾਹੀਦਾ, ਕਾਲੇ ਦਾ ਹੀ ਤਾੜਾ ਚਾਹੀਦਾ। ਚੀਨਾ ਬਾਈ ਕਹਿੰਦਾ ਉਹ ਭੂਰੀ ਦੀ ਕਬੱਡੀ ਗਿਆਰਾਂ ਹਜ਼ਾਰ ਦੀ।
ਗਿਆਰਾਂ ਹਜ਼ਾਰ ਦੀ ਕਬੱਡੀ ਹੈ ਮੇਰੇ ਵੀਰਿਓ। ਇਹ ਆ ਛੰਨਾ ਵਾਲਾ ਭੂਰੀ, ਇਹ ਕਹਿੰਦੇ ਇਸੇ ਇਲਾਕੇ ਦਾ ਆ ਪਿੰਡਾਂ ਦਾ ਮਾਣ ਹੈ। ਉਧਰ ਯਾਦਾ ਫੌਜੀ ਛੰਨਾ, ਜੱਸੀ ਬੈਲਜੀਅਮ, ਹੈਪੀ ਮਹਿਣਾ, ਮਾਨ ਜੱਟਪੁਰੇ ਵਾਲਾ ਕਹਿੰਦਾ ਤਿੰਨ ਜੱਫੇ ਕੁਲਵੀਰ ਦੇ ਇਕਵੰਜਾ ਹਜ਼ਾਰ ਦੇ ਮੇਰੇ ਵੀਰਿਓ।
ਉਧਰ ਕਹਿੰਦੇ ਭੂਰੀ ਨੇ ਤਿੰਨ ਪਾਪੀਆਂ, ਚੀਨਾ ਬਾਈ ਕਹਿੰਦਾ ਵੀ ਗਿਆਰਾਂ ਹਜ਼ਾਰ ਦੇਵਾਂਗੇ। ਆਓ ਕਹਿੰਦੇ ਚੀਨਾ ਬਾਈ ਕਹਿੰਦਾ ਗਿਆਰਾਂ ਹਜ਼ਾਰ ਇਹ ਭੂਰੀ ਦੇ ਲਈ ਹੈ। ਭੂਰੀ ਨੇ ਕਹਿੰਦੇ ਤਿੰਨੇ ਮੂਰਤੀਆਂ, ਤਿੰਨੇ ਪਾਪੀਆਂ, ਅਗਲਾ ਸਾਲ ਲੋਕਾਂ ਨੇ ਡੀਕਣਾ। ਚੀਨਾ ਬਾਈ ਕਹਿੰਦਾ ਭੂਰੀ ਦੀਆਂ ਤਿੰਨ ਫੇਰ ਗਿਆਰਾਂ ਹਜ਼ਾਰ ਦੀਆਂ।
ਸਿੱਧਮਾਲਾ ਕਾਲੀ ਨੰਬਰ ਜੋੜ ਗਿਆ ਹੈ। ਮੁਕਾਬਲਾ ਸਿਰੇ ਦਾ, ਲਵਲੀ ਹੋਣਾ ਦਾ, ਦਵਿੰਦਰ ਹੋਣਾ ਦਾ।
ਕੁਲਵੀਰ ਜਟਾਣੇ ਦੇ ਤਿੰਨ ਜੱਫੇ, ਚੀਨਾ ਬਾਈ ਕਹਿੰਦਾ ਗਿਆਰਾਂ ਹਜ਼ਾਰ ਦੇ।
ਗਿਆਰਾਂ ਹਜ਼ਾਰ ਦੇ ਤਿੰਨ ਜੱਫੇ ਆ ਮੇਰੇ ਵੀਰੋ। ਤਿੰਨ ਕਬੱਡੀਆਂ ਭੂਰੀ ਦੀਆਂ ਕਹਿੰਦੇ ਛੰਨਾ ਵਾਲਾ ਜਾਂਦਾ ਕਹਿੰਦਾ ਵੀ ਗਿਆਰਾਂ ਹਜ਼ਾਰ ਬਰੀਕ ਮੇਰਾ ਪਾ ਦਿਓ।
ਰਾਜੂ ਮੱਸੇਗਾ ਇੱਕੇ ਰੇਡ ਤੇ ਇੱਕ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਆਏ ਇੱਕੇ ਰੇਡ ਤੇ ਦੋ ਹਜ਼ਾਰ। ਪੂਰੀ ਇੱਕੇ ਰੇਡ ਤੇ ਦੋ ਹਜ਼ਾਰ ਹੈ।
ਲਾਓ ਸਾਹਮਣੇ ਬਿੱਲਾ ਜੌਲ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਮੇਰੇ ਵੀਰ ਅੰਮ੍ਰਿਤ ਸੋਹੀ ਦਾ ਤੇ ਦਵਿੰਦਰ ਭੈਣੀ ਦਾ, ਲਵਲੀ ਛੰਨਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਸੱਤਾ ਮਨੀਲਾ ਤੇ ਪਿੰਦਰ ਮਨੀਲਾ ਪੰਜ ਹਜ਼ਾਰ ਭੂਰੀ ਵੱਲੋਂ, ਭੂਰੀ ਦੀਆਂ ਰੇਡਾਂ ਦੇ ਉਹਨਾਂ ਵੱਲੋਂ ਹੋਵੇਗਾ।
ਬਰਸਾਲ
ਚੀਨਾ ਬਾਈ ਕਹਿੰਦਾ ਵੀ ਜਟਾਣਾ ਜਟਾਣਾ,
ਨੰਬਰ ਜਾਫੀ ਦਾ ਜੀ, ਨੰਬਰ ਜਾਫੀ ਦਾ।
ਜੇ ਜਟਾਣੇ ਵਾਲੇ ਦੇ ਤਿੰਨ ਪੂਰੇ ਲੱਗ ਗਏ, ਚੀਨਾ ਬਾਈ ਕਹਿੰਦਾ ਇੱਕੀ ਹਜ਼ਾਰ।
ਇਹ ਕਾਲੇ ਕੇ ਪਿੰਡ ਅਮਰੀਕ ਤੇਰਾ ਬਹੁਤ ਬਹੁਤ ਧੰਨਵਾਦ ਆ ਵੀਰਿਆ। ਯਸ਼ੀ ਸ਼ੇਰਗਿੱਲ ਬੈਲਜੀਅਮ ਮਾਣ ਹੈ ਮੇਰੀ ਜ਼ਿੰਦਗੀ ਦਾ, ਸਰਬੇ ਹੋਣਾ ਦਾ ਜਾਂ ਤੇ ਫੌਜੀ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਕਹਿੰਦੇ ਮੇਲਾ ਚੋਟੀ ਦਾ ਹੈ। ਲੈ ਵੀ ਲਾਲੇ ਕਰਦੀ ਸ਼ਹਿਰ ਤੇ ਉਧਰ ਦਰਸ਼ਨ ਬਾਲੀ ਜੀ ਕਹਿੰਦੇ ਪੰਜ ਪੰਜ ਸੌ ਦੇ ਮਾਣ ਹੈ। ਹੈਪੀ ਪੰਨੂ ਆਇਆ ਹੋਇਆ ਅੱਜ। ਭੂਰੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਕਿ ਪੈਸਾ ਲੋਕਾਂ ਤੇ ਕਮਾਇਆ ਤੇ ਕਮਾਇਆ ਹੋਊਗਾ।
ਓਏ ਅਸੀਂ ਯਾਰੀਆਂ ਕਮਾਈਆਂ। ਉਹ ਚੀਨੇ ਬਾਈ ਵੱਲੋਂ ਗਿਆਰਾਂ ਲੱਗਾ ਹੋਇਆ, ਚੀਨੇ ਵੱਲੋਂ ਗਿਆਰਾਂ, ਪੰਜ ਪਿੰਦਰ ਹੋਣੀ ਕਹਿੰਦੇ ਸਾਡਾ, ਓਏ ਤਿੰਨਾਂ ਤੇ ਸੋਲਾਂ ਹੋ ਗਿਆ। ਆਓ ਕਹਿੰਦੇ ਗਿਆਰਾਂ ਚੀਨੇ ਬਾਈ ਵੱਲੋਂ ਹੈ ਤੇ ਪੰਜ ਪਿੰਦਰ ਹੋਣੀ।
ਤੇ ਸੱਤੇ ਹੋਣੀ ਕਹਿੰਦੇ।
ਵੱਡਾ ਲੈ ਵੀ ਚੀਨਿਆ ਖੁਸ਼ ਆਉਣ ਤੇ ਡਾਕਟਰ ਰਾਜੂ ਪੱਕੇ ਨੇ ਲੱਖੀ ਦੇ ਲਈ ਗਿਆਰਾਂ ਸੌ ਪੁੱਜਦਾ ਕਰ ਦਿੱਤਾ ਹੈ। ਤੀਹ ਤਰੀਕ ਦੇ ਸੱਦੇ ਹੈ, ਸ਼ੇਰਾ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਜੱਟਾਣਿਆਂ ਵਾਲਾ, ਜੱਟਾਣਿਆਂ ਵਾਲਾ ਰੁਪਿੰਦਰ ਜਲਾਲ ਦੇ ਕਹਿਣ ਵਾਂਗੂ ਜੱਟਾਣਾ ਅੱਜ ਕੁਝ ਕਰਨ ਨੂੰ ਫਿਰਦਾ ਹੈ। ਇਹਦੇ ਇਕਵੰਜਾ ਹਜ਼ਾਰ ਦੇ ਤਿੰਨ ਹੈ, ਮੇਲਾ ਚੋਟੀ ਦਾ ਹੈ। ਅੱਜ ਕਾਲੇ ਕੇ ਪਿੰਡ ਨੂੰ ਮੁਬਾਰਕਬਾਦ ਹੈ ਚੀਨੇ ਦੇ ਸਾਰੇ ਮਿੱਤਰਾਂ ਨੂੰ।
ਆਓ ਸਾਰੇ ਪਿੰਡ ਨੂੰ ਮੁਬਾਰਕਾਂ ਨੇ ਭਾਈ, ਸਾਰੇ ਪਿੰਡ ਨੂੰ ਮੁਬਾਰਕਾਂ ਨੇ।
ਲੈ ਵੀ
ਦੁਨੀਆ ਚ ਅੱਜ ਕਾਲੇ ਕੇ ਕਾਲੇ ਕੇ ਹੋਈ ਪਈ ਆ। ਓਏ ਕਾਲੇ ਆ ਜਾ।
ਸਾਹਮਣੇ ਢੀਲਾ ਜਾਂਡਲੀ ਵਾਲਾ ਕਬੱਡੀ ਪਾ ਰਿਹਾ ਹੈ। ਇਹ ਵੀ ਵੱਡਾ ਮੱਲ ਹੈ ਖੇਡ ਕਬੱਡੀ ਦਾ। ਆਓ ਚੋਟੀ ਦਾ ਨੰਬਰ ਜੋੜਦਾ ਆਇਆ ਹੈ। ਲੈ ਵੀ ਕਿੰਦਰ ਸਾਰੇ ਭਰਾਵਾਂ ਦਾ, ਮਹਿਣੇ ਵਾਲੇ ਹੈਪੀ ਦਾ ਅੱਜ ਵੱਡੀ ਟੀਮ ਬਣਾ ਕੇ ਲੈ ਕੇ ਆਇਆ ਹੈ। ਆ ਕਾਲੀ ਕਬੱਡੀ ਪਾ ਰਿਹਾ ਹੈ ਕਿ ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮਦੀ ਏ ਕੁੜੀਏ ਨੀ ਮਿੱਟੀ ਮਾਲਵੇ ਦੀ।
ਇਹ ਅੱਤ ਕਰਾਉਣੇ ਜੰਮਦੀ ਐ ਕੁੜੀਏ ਦੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਐ।
ਯਾਦਾਂ ਕਹਿੰਦਾ ਵੀ ਭੂਰੀ ਦੀਆਂ ਤਿੰਨਾਂ ਤੇ ਅਮਰੀਕ ਤੇਰੇ ਕੋਲੇ ਕਿੰਨਾ? ਸੋਲਾਂ
ਗਿਆਰਾਂ ਗਿਆਰਾਂ ਚੀਨੇ ਬਾਈ ਦਾ ਤੇ ਪੰਜ ਪਿੰਦਰ ਹੋਣਿਆਂ ਦਾ।
ਸੋਲਾਂ ਉਹਨਾਂ ਦਾ ਤੇ ਦਸ ਸਾਜਾ ਤੇ ਫੌਜੀ ਦਾ, ਛੱਬੀ ਹਜ਼ਾਰ ਹੋ ਗਿਆ ਮੇਰੇ ਵੀਰੋ।
ਉਹ ਸੋਲਾਂ ਹੋ ਗਿਆ, ਡਨ ਹੋ ਗਿਆ ਜੀ ਸੋਲਾਂ।
ਸੋਲਾਂ ਡਨ ਹੋ ਗਿਆ, ਦਸ ਹਜ਼ਾਰ ਮੇਰੇ ਵੀਰੋ।
ਹਾਂ, ਉਧਰ ਸੀਰਾ ਜੌਲ ਕੈਨੇਡਾ ਕਹਿੰਦੇ ਵੀ ਲਗਾਤਾਰ ਕੋਈ ਤਿੰਨ ਜੱਫੇ ਲਾ ਗਿਆ ਤੇ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ। ਆ ਜਾ ਕਾਲੇ,
ਆਓ ਸਾਹਮਣੇ ਭੂਰੀ ਛੰਨਾ ਵਾਲਾ, ਲੋਕ ਐਡੀਆਂ ਚੁੱਕ ਚੁੱਕ ਕੇ ਅਮਰੀਕ ਦੇ ਕਹਿਣ ਵਾਂਗੂ ਜਹਾਜ਼ ਹੀ ਵੇਂਦੇ ਰਹੇ ਆ।
ਜਹਾਜ਼ ਵੇਂਦੇ ਰਹੇ ਆਏ।
ਮੈਚ ਸਮਾਪਤ।
ਲੈ ਵੀ ਚੀਨੇ ਬਾਈ ਮੁਬਾਰਕ ਹੈ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਿੰਡ ਨੂੰ, ਤੇਰੇ ਵੀਰਾਂ ਨੂੰ, ਆਓ ਤੇਰੇ ਭਰਾਵਾਂ ਨੂੰ।
ਵਧਾਈਆਂ ਵਧਾਈਆਂ,
ਪ੍ਰਗਟ ਮੇਲਾ ਚੋਟੀ ਦਾ ਹੋ ਗਿਆ, ਜਿਹਨੇ ਜਿਉਂਦਾ ਵਸਦਾ ਰਹੇ, ਦੁਆਵਾਂ ਹੈ, ਯਾਦਾ ਵੀਰ ਹੈ ਰਮਨ ਨੂੰ ਭਰਾ ਨੇ। ਵਾਹਿਗੁਰੂ ਸਾਡੇ ਚੀਨੇ ਨੂੰ, ਚੀਨੇ ਬਾਈ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰਾਂ ਨੂੰ। ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ।
ਲੈ ਵੀ ਪ੍ਰਗਟ, ਤੇਰਾ ਵੀ ਧੰਨਵਾਦ। ਇੱਧਰ ਸਾਡੇ ਭੂਤਨੇ ਵਾਲੇ ਸੇਬੂ ਹੋਣੀ ਹੈ, ਸਤਾਈ ਤਰੀਕ ਜੈਤੋ ਚ ਮੇਲਾ ਹੈ, ਤੀਹ ਤਰੀਕ ਡਾਕਟਰ ਰਾਜੂ ਹੁਣਾਂ ਦਾ ਮੇਲਾ ਹੈ।